ਪਹਿਲਾਂ ਜਿਹੜੇ ਅ, ਹੁੰਦੇ ਸੀ, ਪਹਿਲਾਂ ਲੋਕਾਂ ਨੂੰ ਬਹੁਤ ਚਾਅ ਹੁੰਦਾ ਸੀ ਇਸ ਚੀਜ਼
ਗਿਆ। ਪਹਿਲੀ ਗੱਲ ਤੇ ਬੱਚਾ ਇੱਕ ਇੱਕ ਲੋਕਾਂ ਦੇ ਹੱਥ ਦੋ ਆ ਤੇ ਉਹ ਟੀਵੀ ਨਾਲ ਲੱਗੇ ਹੁੰਦੇ ਆ, ਕੋਈ ਰਿਮੋਟ ਨਾਲ ਲੱਗਾ ਹੁੰਦਾ ਵਾ, ਕੋਈ ਉਹ ਮੋਬਾਈਲ ਨਾਲ ਲੱਗਾ ਆ, ਤੇ ਇਹ ਰੁਝਾਨ ਖਤਮ ਹੁੰਦਾ ਜਾ ਰਿਹਾ। ਇਹਦੇ ਨਾਲ ਅਸੀਂ ਸੱਭਿਆਚਾਰ ਨਾਲ ਜੁੜਦੇ ਸੀ।
ਜਿਵੇਂ ਕਿ ਸਾਨੂੰ ਪਤਾ ਹੈ ਕਿ ਸਾਉਣ ਦੇ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਆਉਂਦਾ ਹੈ। ਇਹ ਤੀਆਂ ਦਾ ਤਿਉਹਾਰ ਜਦੋਂ ਕੁੜੀਆਂ ਸਹੁਰੇ ਚਲ ਜਾਂਦੀਆਂ ਨੇ ਤੇ ਉਹ ਆਪਣੇ ਸਾਥੀਆਂ ਨੂੰ ਮਿਲਣ ਲਈ ਇੱਕ ਰੀਤੀ ਰਿਵਾਜ ਹੁੰਦਾ ਵਾ, ਜਿਹੜਾ ਮ- ਮਾਂ ਪਿਓ ਜਿਹੜੇ ਆ ਆਪਣੇ ਧੀਆਂ ਨੂੰ ਪੇਕਿਆਂ ਤੋਂ ਲੈ ਪੇ- ਸਹੁਰਿਆਂ ਤੋਂ ਪੇਕੇ ਲੈ ਕੇ ਆਉਂਦੇ ਨੇ ਤੇ ਉਹ ਆਪਣੀਆਂ ਸਾਰੀਆਂ ਕੁੜੀਆਂ ਨਾਲ ਮਿਲ ਕੇ ਇੱਕ ਦਿਨ ਸਾਂਝਾ ਰੱਖ ਲੈਂਦੇ ਨੇ, ਜਿਨ੍ਹਾਂ ਦੇ ਵਿੱਚ ਉਹ ਆਪਣੀਆਂ ਸਾਰੀਆਂ ਸਹੇਲੀਆਂ ਦੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਦੇ ਨੇ। ਤੇ ਦੁੱਖ ਸੁੱਖ ਸਾਂਝੇ ਕਰਨ ਨਾਲ ਉਹਨਾਂ ਨੇ ਆਪਣੇ ਅੰਦਰ ਦੀਆਂ ਜਿੰਨੀਆਂ ਵੀ ਫੀਲਿੰਗਸ ਹੁੰਦੀਆਂ ਹੈ, ਉਹ ਗਿੱਧੇ ਰਾਹੀਂ, ਭੰਗੜੇ ਰਾਹੀਂ ਤੇ ਬੋਲੀਆਂ ਪਾ ਪਾ ਕੇ ਇੱਕ ਦੂਜੇ ਨਾਲ ਸਾਂਝੇ ਕਰਦੇ ਨੇ। ਇੱਦਾਂ ਹੀ ਅਸੀਂ ਆਪਣੇ ਸਕੂਲ ਦੇ ਵਿੱਚ ਇੱਕ ਤੀਆਂ ਦਾ ਛੋਟਾ ਜਿਹਾ ਤਿਉਹਾਰ ਮਨਾਇਆ ਹੈ, ਜਿਹਦੇ ਵਿੱਚ ਟੀਚਰਾਂ ਨੇ ਬੱਚਿਆਂ ਨੂੰ ਬਹੁਤ ਵਧੀਆ ਵਧੀਆ ਸੱਭਿਆਚਾਰਿਕ ਪ੍ਰੋਗਰਾਮ ਦੱਸੇ ਗਏ ਨੇ। ਸੱਭਿਆਚਾਰਿਕ ਚੀਜ਼ਾਂ ਨਾਲ ਬੱਚਿਆਂ ਨੂੰ ਨਾਲ ਰਲਾਇਆ ਗਿਆ ਹੈ ਤੇ ਇਸੇ ਨਾਲ ਹੀ ਸਾਡਾ ਸਾਰਾ ਪ੍ਰੋਗਰਾਮ ਇੱਦਾਂ ਹੀ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ। Thank you.
ਅੱਜ ਕੱਲ੍ਹ ਤੇ ਪੁਰਾਤਨ ਤੀਆਂ ਦੇ ਤਿਉਹਾਰ 'ਚ ਕੀ ਫਰਕ ਆ?
ਸਰ, ਪਹਿਲਾਂ ਜਿਹੜੇ ਹੁੰਦੇ ਸੀ, ਪਹਿਲਾਂ ਲੋਕਾਂ ਨੂੰ ਬਹੁਤ ਚਾਅ ਹੁੰਦਾ ਸੀ ਇਸ ਚੀਜ਼ ਦਾ ਅਤੇ ਉਹ ਸਾਰੇ ਆਪਣੀਆਂ ਸਹੇਲੀਆਂ ਨੂੰ ਇਕੱਠੇ ਕਰਕੇ ਅਤੇ ਲੈ ਕੇ ਆਉਂਦੇ ਸੀ ਅਤੇ ਫਿਰ ਬੋਲੀਆਂ ਪਾਉਂਦੀਆਂ ਸੀ। ਅੱਜ ਕੱਲ੍ਹ ਤਾਂ ਨਾ ਦਰੱਖਤ ਰਹੇ ਆ ਅਤੇ ਨਾ ਪੀਂਘਾਂ ਰਹੀਆਂ ਨੇ ਅਤੇ ਨਾ ਹੀ ਉਹ ਕੁੜੀਆਂ ਰਹੀਆਂ ਨੇ ਜਿਹੜੀਆਂ ਇਕੱਠੀਆਂ ਹੋ ਕੇ। ਅੱਜ ਕੱਲ੍ਹ ਫੇਸਬੁੱਕ ਚੱਲ ਪਈ ਆ, ਸੋਸ਼ਲ ਮੀਡੀਆ ਜ਼ਿਆਦਾ ਹੋ ਗਿਆ ਹੈ। ਉਹਦੇ ਕਾਰਨ ਅੱਜ ਕੱਲ੍ਹ ਕੋਈ ਵੀ ਟੱਚ 'ਚ ਨਹੀਂ ਹੈਗਾ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੀ ਬੋਲੀਆਂ ਜਿਹੜੀਆਂ ਤੁਹਾਨੂੰ ਪਤਾ ਔਨਲਾਈਨ ਹੀ ਚੱਲਦੀਆਂ ਨੇ ਅਤੇ ਉਹ ਸਿਸਟਮ ਰਹਿ ਗਿਆ।
ਜ਼ਿਆਦਾਤਰ ਜ਼ਿਆਦਾਤਰ ਨਹਿਰ ਦੇ ਕੰਢਿਆਂ 'ਤੇ ਤੀਆਂ ਮਨਾਉਂਦੇ ਜਾਂ ਖੁੱਲ੍ਹੀ ਥਾਵਾਂ 'ਤੇ। ਹਾਂ
ਹਾਂਜੀ ਹਾਂਜੀ ਸਰ, ਉਹ ਹੁਣ ਅੱਜ ਕੱਲ੍ਹ ਖਤਮ ਹੋ ਰਹੀਆਂ ਕਿਉਂਕਿ ਨਾ ਦਰੱਖਤ ਰਹੇ ਨੇ ਅਤੇ ਨਾ ਹੀ ਉਹ ਤੀਆਂ ਰਹੀਆਂ ਨੇ ਜਿਹੜੀਆਂ ਸੈਲੀਬ੍ਰੇਟ ਹੁੰਦੀਆਂ ਸੀ।
ਸਾਡੇ ਸਕੂਲ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ, ਜਿਹਦੇ ਵਿੱਚ ਸਟਾਫ ਮੈਂਬਰਸ ਨੇ, ਬੱਚਿਆਂ ਨੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਸੈਲੀਬ੍ਰੇਸ਼ਨ ਕੀਤੀ ਹੈ ਤੇ ਬੱਚੇ ਬਹੁਤ ਖੁਸ਼ ਨੇ ਅੱਜ ਤੀਆਂ ਦਾ ਤਿਉਹਾਰ ਮਨਾ ਕੇ।
ਸਕੂਲ ਦਾ ਨਾਮ
ਸਾਡੇ ਸਕੂਲ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਮਾਡਲ ਸਕੂਲ ਹੈ, ਵੱਲਾ, ਅੰਮ੍ਰਿਤਸਰ।
ਵੱਲਾ।
ਇਸ ਸਕੂਲ ਦੇ ਵਿੱਚ ਹਰ ਇੱਕ ਤਿਉਹਾਰ ਬੜੀ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਤੇ ਅੱਜ ਅਸੀਂ ਤੀਆਂ ਦਾ ਤਿਉਹਾਰ ਬਹੁਤ ਤਰੀਕੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਸੈਲੀਬ੍ਰੇਸ਼ਨ ਕੀਤੀ ਗਈ ਤੇ ਬੱਚੇ ਬਹੁਤ ਸਾਰੇ ਇੰਜੋਏ ਕਰਕੇ ਬੱਚੇ ਬਹੁਤ ਖੁਸ਼ ਨੇ ਅੱਜ। Thank you.
ਜੀ, ਤੀਆਂ ਦੇ ਤਿਉਹਾਰ ਬਾਰੇ ਦੱਸੋ ਅੱਜ।
ਤੀਆਂ ਦਾ ਇੱਕ ਬੜਾ ਪੁਰਾਤਨ ਤਿਉਹਾਰ ਆ। ਇਹ ਲੜਕੀਆਂ ਦਾ, ਜਿੱਦਾਂ ਕਿ ਮੈਡਮ ਦੱਸ ਕੇ ਗਏ ਆ, ਜਿੰਨੀਆਂ ਲੜਕੀਆਂ ਵਿਆਹੀਆਂ ਹੁੰਦੀਆਂ ਸੀ ਉਹ ਸਾਉਣ ਦੇ ਮਹੀਨੇ ਦੇ ਵਿੱਚ ਉਦੋਂ ਪੇਰੈਂਟਸ ਜਾ ਕੇ ਆਪਣੀਆਂ ਧੀਆਂ ਨੂੰ ਲੈ ਆਉਂਦੇ ਸੀ ਔਰ ਇੱਕ ਇੱਕ ਮਹੀਨਾ ਉਹ ਆਪਣੇ ਪੇਕੇ ਘਰ ਰਹਿੰਦੀਆਂ ਸੀ ਅਤੇ ਜਿੰਨੀਆਂ ਉਹਨਾਂ ਦੀਆਂ ਸਹੇਲੀਆਂ ਆਈਆਂ ਹੁੰਦੀਆਂ ਸੀ ਉਹਨਾਂ ਨਾਲ ਉਹ ਮਿਲ ਕੇ ਦੁੱਖ ਸੁੱਖ ਆਪਣਾ ਸਾਂਝਾ ਕਰਕੇ ਅਤੇ ਆਪਣਾ ਟਾਈਮ ਪਾਸ ਕਰਕੇ ਅਤੇ ਅਗਲੇ ਸਮੇਂ ਦੀ ਪਲੈਨਿੰਗ ਬਣਾਉਂਦੀਆਂ ਸੀ। ਹੁਣ ਦਾ ਸਮਾਂ ਜਿਹੜਾ ਉਹ ਮੀਡੀਆ ਦਾ ਯੁੱਗ ਆ ਗਿਆ। ਪਹਿਲੀ ਗੱਲ ਤਾਂ ਬੱਚਾ ਇੱਕ ਇੱਕ ਲੋਕਾਂ ਦੇ ਹੱਥ ਦੋ ਆ ਅਤੇ ਉਹ ਟੀ ਵੀ ਨਾਲ ਲੱਗੇ ਹੁੰਦੇ ਆ, ਕੋਈ ਰਿਮੋਟ ਨਾਲ ਲੱਗਾ ਹੁੰਦਾ ਵਾ, ਕੋਈ ਉਹ ਮੋਬਾਇਲ ਨਾਲ ਲੱਗਾ ਆ, ਅਤੇ ਇਹ ਰੁਝਾਨ ਖਤਮ ਹੁੰਦਾ ਜਾ ਰਿਹਾ। ਇਹਦੇ ਨਾਲ ਅਸੀਂ ਸੱਭਿਆਚਾਰ ਨਾਲ ਜੁੜਦੇ ਸੀ ਅਤੇ ਇਸ ਚੀਜ਼ ਨੂੰ ਜੋੜਨ ਵਾਸਤੇ ਹੀ ਅੱਜ ਫਿਰ ਸਾਡੇ ਸਟਾਫ ਨੇ ਅਤੇ ਸਾਡੇ ਬੱਚਿਆਂ ਨੇ, ਸਕੂਲ ਦੇ ਵਿਦਿਆਰਥੀਆਂ ਨੇ ਬਹੁਤ ਉਪਰਾਲਾ ਕਰਕੇ ਉਹ ਚੀਜ਼ਾਂ ਜਿੱਦਾਂ ਕਿ ਸਾਹਮਣੇ ਪਈਆਂ, ਤੁਹਾਨੂੰ ਪਤਾ ਇਹਨਾਂ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਆਹ ਘੜਾ ਕੀ ਆ, ਆਹ ਛੱਜ ਆ, ਇਹ ਦੱਸਿਆ, ਆਹ ਕੁੱਜਾ ਵਾ, ਕੁੱਜੇ ਬਾਰੇ ਜਾਣਕਾਰੀ, ਛੱਜ ਨਾਲ ਕੀ ਕਰਦੇ ਆ, ਬੱਚਿਆਂ ਨੂੰ ਦੱਸਿਆ ਗਿਆ ਵੀ ਇਹ ਛੱਜ ਦੇ ਨਾਲ ਇੱਦਾਂ ਪੀਹਣ ਕਰੀਦਾ ਸੀ, ਜਦੋਂ ਕਿ ਅੱਜ ਦੇ ਬੱਚਿਆਂ ਨੂੰ ਨਹੀਂ ਪਤਾ। ਉਹ ਕਣਕ ਲੈ ਕੇ ਜਾਂਦੇ ਆ ਅਤੇ ਚੱਕੀ ਵਾਲੇ ਆਪੇ ਹੀ ਪੀਹਣ ਕਰਕੇ ਆਪੇ ਪੀਹ ਦਿੰਦੇ ਆ। ਇਹਨਾਂ ਨੂੰ ਇਹਦਾ ਚਾਨਣਾ ਪਾਇਆ ਗਿਆ ਦੱਸ ਕੇ। ਇਹਨਾਂ ਨੂੰ ਦੱਸਿਆ ਗਿਆ ਵੀ ਚੱਕੀ ਕੀ ਹੁੰਦੀ ਸੀ ਜਿਹੜੀ ਹੱਥ ਨਾਲ ਗੇੜਦੇ ਸੀ। ਇਹਨਾਂ ਨੂੰ ਦੱਸਿਆ ਗਿਆ ਵੀ ਇਹ ਘੜੇ ਦਾ ਕੀ ਕੰਮ ਸੀ। ਘੜਾ ਆਉਂਦਾ ਸੀ ਖੂਹੀਆਂ ਤੋਂ ਪਾਣੀ ਲਿਆਉਣ ਵਾਸਤੇ, ਹੁਣ ਤੇ ਸੁੱਚ ਨੱਪਿਆ ਪਾਣੀ ਆ ਜਾਂਦਾ। ਉਦੋਂ ਬਾਹਰੋਂ ਖੂਹੀਆਂ ਤੋਂ ਪਾਣੀ ਲੜਕੀਆਂ ਲੈ ਕੇ ਆਉਂਦੀਆਂ ਸੀ। ਘੜਾ ਵੀ ਇੱਕ ਸਰਾਹੀ ਹੁੰਦੀ ਸੀ, ਉਹ ਸਰਾਹੀ ਨੂੰ ਕੱਛ ਦੇ ਵਿੱਚ ਮਾਰ ਕੇ ਉਹਦੇ 'ਤੇ ਪਾਣੀ ਲੈ ਕੇ ਆਉਂਦੀਆਂ ਸੀ। ਕੁੱਜਾ ਜਿਹੜਾ ਵਾ, ਕੁੱਜਾ ਉਦੋਂ ਜਿਹਦੇ ਘਰ ਥੋੜ੍ਹਾ ਦੁੱਧ ਹੁੰਦਾ ਸੀ ਉਹ ਦਹੀਂ ਵਾਸਤੇ ਕੁੱਜੇ 'ਚ ਦਹੀਂ ਜਮਾਉਂਦਾ ਸੀ। ਇਹ ਇਸ ਤਰ੍ਹਾਂ ਵੱਖ ਵੱਖ ਚੀਜ਼ਾਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ। ਚਰਖਾ ਪਿਆ, ਚਰਖੇ ਬਾਰੇ ਦੱਸਿਆ ਵੀ ਚਰਖੇ ਨਾਲ ਕੀ ਕਰੀਦਾ ਸੀ। ਉਹ ਇਹਦੇ ਨਾਲ ਬੱਚਿਆਂ ਦੀ ਜਾਣਕਾਰੀ 'ਚ ਵੀ ਵਾਧਾ ਆਇਆ, ਨਾਲ ਇਹਨਾਂ ਆਪਣੇ ਪੁਰਾਣੇ ਸੱਭਿਆਚਾਰ ਨਾਲ ਜਿੱਦਾਂ ਟਿੱਕੇ ਟੁੱਕੇ ਲਾ ਕੇ ਕੁੜੀਆਂ ਬੈਠੀਆਂ, ਸਾਰਾ ਕੁਝ ਇਹਨਾਂ ਨੂੰ ਪੁਰਾਣੀ ਜਿਹੜੀ ਆ ਸੱਭਿਆਚਾਰ ਉਹਦੀ ਜਾਣਕਾਰੀ ਦਿੱਤੀ ਗਈ। ਧੰਨਵਾਦ।